ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਮੋਦਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਹੈ। ਗੁਰਦੇਵ ਸਿੰਘ ਹੋਣਾ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ ਚੋਂ ਇੱਕ ਗੱਭਣ ਹੈ ਤੇ ਦੋ ਸੂਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ? ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਕਿਰਪਾ ਵਾਹਿਗੁਰੂ ਦੀ, ਚੱਲਣ ਡਈ ਜੀ ਸੇਵਾ।
ਹਾਂਜੀ ਹਾਂਜੀ, ਚੱਲੀ ਜਾਂਦੇ ਆ ਸਾਰਿਆਂ ਨਾਲ ਰਲ ਮਿਲ ਕੇ।
ਠੀਕ ਹੈ, ਠੀਕ ਹੈ, ਚਲੋ ਰਲ ਮਿਲ ਕੇ ਕਰੀ ਜਾਓ, ਹਮ ਲਾਈ ਜਾਓ ਹਮਰਾ।
ਹਾਂਜੀ ਹਾਂਜੀ, ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਹਾਂਜੀ, ਹੋਰ ਨਾਮ ਵੀਰ ਜੀ ਗੁਰਦੇਵ ਸਿੰਘ ਵਿਰਕ, ਪਿੰਡ ਦਮੋਦਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਅਲੀਵਾਲ ਤੋਂ, ਘਣੀਏ ਤੋਂ, ਦਾਲਮ ਨੰਗਲ ਤੋਂ, ਮਤਲਬ ਵੀ ਬਰਾਬਰ ਜਿਹਾ ਹੀ ਵਿਚਕਾਰ ਜੇ ਪਿੰਡ ਆ ਸਾਡਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 8264524504, 9815224504।
ਠੀਕ ਹੈ, ਵਾਹਵਾ ਚਿਰਾਂ ਬਾਅਦ ਹੀ ਲੱਗੇ ਜੀ ਅੱਜ ਵੀਡੀਓ ਪਾਉਣ।
ਹਾਂਜੀ ਹਾਂਜੀ, ਉਹ ਫਿਰ ਬਰਸਾਤਾਂ ਪੈਂਦੀਆਂ ਰਹੀਆਂ, ਆਪਣਾ ਕੰਮ ਆ ਮੇਨ ਆ ਸਬਜ਼ੀ ਦਾ ਤੇ ਦੁਕਾਨ ਦਾ, ਇਹ ਵੀ ਫਿਰ ਸ਼ੌਂਕ ਨਾਲ ਕਰ ਲਈਦਾ ਵਾ ਕਿਸੇ ਵੇਲੇ ਪਤਾ ਘੱਟ।
ਹਾਂਜੀ, ਇਹ ਕਦੀ ਕਦੀ ਇਹ ਵੀ ਉਸ ਤਰ੍ਹਾਂ ਜ਼ਿਆਦਾ ਮੇਨ ਆਪਣੇ ਚੱਕੀ ਦੇ ਉੱਥੇ ਵੰਡ ਵੁੰਡ ਚੱਲਦਾ ਜ਼ਿਆਦਾ ਹਨਾ, ਤੇ ਜਾਂ ਸਬਜ਼ੀਆਂ ਸੁਬਜ਼ੀਆਂ ਜਿਹੜੀਆਂ ਲਾ ਕੇ ਵੇਚਦੀਆਂ।
ਹਾਂਜੀ, ਚੱਕੀ ਦਾ ਕੰਮ ਆ ਜ਼ਿਆਦਾ ਆਪਣਾ ਮੇਨ ਤੇ ਬਾਕੀ। ਹਾਂਜੀ, ਸਬਜ਼ੀ ਲਾਈ ਦੀ, ਸਬਜ਼ੀ ਮਾਰੀ ਗਈ ਜੀ ਹੁਣ ਮੀਂਹ ਨਾਲ, ਬਸ ਭਿੰਡੀ ਆ ਹੁਣ ਤੇ ਉਹ ਲੈ ਜੀ ਦੀ ਆ।
ਅੱਛਾ ਅੱਛਾ, ਉਹ ਮੰਡੀ ਲਾ ਜਾਈਦੀ ਫਿਰ।
ਹਾਂਜੀ, ਹੁਣ ਉਹ ਵੀ ਤੋੜੀ ਆ ਤੇ ਸਵੇਰੇ ਮਨੇਰੇ ਖੜਨੀ ਉਹ ਵੀ ਬਟਾਲੇ।
ਠੀਕ ਆ, ਤੇ ਫਿਰ ਹੁਣ ਚਲੋ ਦੋ ਤਿੰਨ ਲਿਆਂਦੀਆਂ ਤੇ ਤੁਹਾਡਾ ਇਰਾਦਾ ਨਾਲੇ ਦਰਸ਼ਨ ਮੇਲਾ ਹੋ ਜਾਊਗਾ।
ਹਾਂਜੀ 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 ਹਾਂਜੀ। ਇੱਕ ਘਰ ਆਖਦੇ ਲਿਆਂਦੀ ਸੀ ਤੇ ਉਹ ਹੁਣ ਆਪਣੀ ਝੋਟੀ ਸੂਪੀ ਤੁਹਾਨੂੰ ਦੱਸਿਆ, ਤੇ ਉਹ ਵੀ ਹੁਣ ਵੇਚ ਦੇਣੀ ਸੀ।
ਅੱਛਾ, ਹਾਂਜੀ, ਝੋਟੀ ਸੂਪੀ ਆ। ਠੀਕ ਆ
ਹਾਂਜੀ, ਵੱਡੀ ਗਾਂ ਲਿਆਂਦੀ ਸੀ।
ਠੀਕ ਆ, ਤੇ ਚਲੋ ਫਿਰ ਸ਼ੁਰੂਆਤ ਆ ਜਿਹੜੀ ਗੱਭਣ ਤੋਂ ਹੀ ਕਰ ਲਈ ਹੈ ਨਾ।
ਹਾਂਜੀ ਹਾਂਜੀ ਵੀਰ ਜੀ, ਬੇਨਤੀ ਨਾ ਕਰ ਲਈਏ ਇੱਕ ਪਹਿਲੋਂ।
ਹਾਂਜੀ ਦੱਸੋ।
ਹਾਂ, ਬੇਨਤੀ ਕਰ ਲਈਏ ਇੱਕ। ਬੇਨਤੀ ਇਹ ਆ ਵੀ ਵੇਖੋ, ਜਿੱਦਾਂ ਅਸੀਂ ਮਾਲ ਵੇਚਤਾ, ਮਾਲ ਦੀ ਜ਼ਿੰਮੇਵਾਰੀ ਹੈ ਸਾਡੀ ਇੱਥੇ ਜੀ, ਦੁੱਧ ਘਟੇ ਵਧੇ ਤੇ ਫਿਰ ਕੋਈ ਬੰਦਾ ਫੋਨ ਕਰੇ, ਠੀਕ ਹੈ।
ਹਾਂਜੀ ਹਾਂਜੀ
ਜੇ ਥਣ 'ਚ ਵਾਧ ਘਾਟ ਆ ਤੇ ਫਿਰ ਵੀ ਬੰਦਾ ਫੋਨ ਕਰੇ।
ਹਾਂਜੀ
ਤੇ ਬੇਨਤੀ ਇਹੋ ਹੱਥ ਜੋੜ ਕੇ ਆ ਵੀ ਇੱਥੋਂ ਤਸੱਲੀ ਕਰਕੇ ਖੜੋ, ਨਹੀਂ ਤੇ ਦੋ ਟਾਈਮ ਵੀਡੀਓ ਤੇ ਜ਼ਰੂਰ ਚਵਾ ਲਓ ਤੁਸੀਂ।
ਹਾਂਜੀ, ਠੀਕ ਆ।
ਹਾਂਜੀ, ਪਰ ਵੇਖੋ ਕੋਈ ਜਾ ਖੜ ਕੇ ਜਾ ਕੇ ਆਖੇ ਵੀ ਇਹ ਤਾਂ ਭੌਂਈ ਜਾਣ ਡਈ ਆ, ਇਹ ਪੱਠੇ ਨਹੀਂ ਖਾਣ ਡਈ, ਇਹ ਪਾਣੀ ਨਹੀਂ ਪੀਂਦੀ। ਹੁਣ ਕਈ ਘਰਾਂ ਵਿੱਚ ਇੱਕ ਕੱਲਾ ਕੱਲਾ ਡੰਗਰ ਹੁੰਦਾ, ਕੱਲੇ ਨੂੰ ਇਸ ਮੰਨ ਲਓ ਪਸ਼ੂਆਂ ਦੇ ਵਿੱਚੋਂ ਜਾਣਾ ਜਿੰਨੇ, ਤੇ ਕੱਲਾ ਪਸ਼ੂ ਜਾ ਕੇ ਭੌਣਾ ਵੀ ਆ, ਉਹਨੇ ਪੱਠੇ ਵੀ ਨਹੀਂ ਖਾਣੇ, ਇੱਕ ਦੋ ਦਿਨ ਲਾ ਲੈਂਦਾ ਟਾਈਮ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਤੇ ਉਹ ਫਿਰ ਬਾਰ-ਬਾਰ ਫੋਨ ਕਰਨੇ ਪਰੇਸ਼ਾਨ, ਫਿਰ ਮੁਸ਼ਕਲ ਹੋ ਜਾਂਦੀ ਫਿਰ ਥੋੜ੍ਹੀ ਜਿਹੀ।
ਇਹ ਆ ਵੀ ਕਹਿਣ ਦਾ ਭਾਵ ਇਹ ਆ ਵੀ ਜੋ ਵੀ ਆ ਤੁਹਾਡੇ ਘਰੋਂ ਵੇਖ ਲੈਣਾ, ਦੁੱਧ ਆ ਜੋ ਵੀ ਆ ਖਾਣ ਪੀਣ ਤੁਹਾਡੇ ਘਰੋਂ ਵੇਖ ਲੈਣਾ।
ਹਾਂਜੀ, ਬਿਲਕੁਲ ਬਿਲਕੁਲ। ਇੱਥੇ ਲੱਤ ਮਾਰਦੀ, ਛੜੇ ਮਾਰਦੀ, ਉਹ ਇੱਥੇ ਵੱਜੀ ਆ। ਹਾਂਜੀ, ਜਦੋਂ ਗੇਟੋਂ ਬਾਹਰ ਹੋ ਗਈ ਗਾਂਹ ਤੋਂ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਹਾਂਜੀ ਹਾਂਜੀ,
ਜਿਹੜੀ ਚੀਜ਼ ਦੀ ਜ਼ਿੰਮੇਵਾਰੀ ਲਵਾਂਗੇ ਉਹ ਵੀਡੀਓ ਵਿੱਚ ਰਿਕਾਰਡ ਹੋ ਜਾਂਦੀ ਹੈ।
ਠੀਕ ਆ
ਹਾਂਜੀ, ਉਹਦੀ ਜ਼ਿੰਮੇਵਾਰੀ ਜੀ।
ਠੀਕ ਆ।
ਹਾਂਜੀ ਹਾਂਜੀ।
ਚਲੋ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਗਾਂ ਵੱਜੀ ਆ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਜੀ 16 ਲੀਟਰ ਵਾਲੀ ਜੀ, 16 ਲੀਟਰ ਵਾਲੀ ਆ ਇਹ, ਤੇ 25 ਤਰੀਕ ਨੂੰ ਇਹਦੇ ਦੇਣਾ, ਥੱਲੇ ਉੱਤੇ ਇੱਕ ਦੋ ਦਿਨ ਹੋ ਸਕਦਾ ਜੀ ਇਹਦਾ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਇਧਰੋਂ ਵਿਖਾ।
ਥੋੜਾ ਡਰਦੀ ਡਰਦੀ ਆ ਅਜੇ।
ਹਾਂ, ਡਰਦੀ ਥੋੜੀ।
ਚਲੋ ਭਲਾ ਭੁਲਾ ਦਈਆਂ ਵਾ ਹਵਾਨੇ ਤੇ ਪੈਣ, ਕਾਲੇ ਰੰਗ ਦੀ ਗਾਂ ਹੈ।
ਬਾਕੀ ਐ ਠੰਡੀ ਸੀ ਲਿਆ, ਕੋਈ ਇਦਾਂ ਦੀ ਲੱਤ ਛੜੀ ਮਾਰਨ ਵਾਲੀ।
ਚਲੋ ਕੋਈ ਨਹੀਂ, ਉੱਥੇ ਜਾ ਕੇ ਦਿਖਾ ਦਿਓ।
ਲੋ, ਇੱਧਰ ਵੇਖੋ।
ਉਸ ਤਰ੍ਹਾਂ ਠੰਡੀ ਆ, ਜਦੋਂ ਅਸੀਂ ਲਾਗੇ ਜਾਈਦਾ ਤਾਂ ਥੋੜਾ ਡਰ ਜਾਂਦੀ।
ਹਾਂਜੀ ਹਾਂਜੀ, ਆਹ ਵੇਖੋ। ਹਾਂ, ਉਹਦਾ ਤੇਜ਼ ਆ ਨਾ, ਪਲੀ ਜੁੜੀ ਆ ਪੂਰੀ, ਸੇਵਾ ਹੋਈ ਪੂਰੀ ਇਹਦੀ।
ਹਾਂਜੀ, ਜੰਮੀ ਪਲੀ ਚੰਗੀ ਆ।
ਹਾਂਜੀ
ਅਜੇ ਕੁਛ ਕੁਛ ਭਲਾ ਹਵਾਨੇ ਤੇ ਦਈਆਂ ਵਾ ਪੈਣ ਤੇ ਢਿੱਲਾ ਹਵਾਨੇ 'ਚ ਕਾਫੀ ਆ ਜਿਹੜੀਆਂ।
ਹਾਂਜੀ
ਬਹਿਣੀ ਵਾਲੇ ਪਾਸੇ ਦੇ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਉਸ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ, ਆਹ ਵੇਖੋ, ਢਿੱਲਾਂ ਢੁੱਲਾਂ ਇਹ ਪੂਰੀਆਂ ਐ ਠੰਡੀ, ਉਦਾਂ ਕੋਈ ਚੱਕਰ ਨਹੀਂ ਇਦਾਂ ਦਾ, ਜਾਂਚ ਹੈ ਪੂਰੀ ਜੰਮੀ।
ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਦੇਣ ਵਾਲੇ ਕਰੀਏ।
ਹਾਂਜੀ
ਆ 2 ਕੁ ਮਹੀਨੇ ਹੋ ਗਏ ਵੀਡੀਓ ਅੱਗੇ ਪਾਈ ਨੂੰ,
ਹਾਂਜੀ।
ਤੇ 45 ਚੋਂ ਮਾਨਤਾਨ ਕਰਾ ਲਓ ਜਿੰਨਾ।
ਅੱਛਾ, 45,000 ਚ
ਹਾਂਜੀ, ਮਾਨਤਾਨ ਕਰ ਦਾਂਗੇ ਜਿੰਨਾ ਕੁ।
ਕਰ ਦੋਗੇ? 2000 2000 2000 ਛੱਡ ਦਈਏ,
1000 ਛੱਡ ਦਈਏ।
43,000 ਦੀ ਦੇ ਦਈਏ, ਕੁਛ ਨਹੀਂ ਹੁੰਦਾ।
ਚਲੋ ਕੋਈ ਨਹੀਂ, ਕੋਈ ਨਹੀਂ, ਹੋ ਗਈ।
ਕਰ ਦੋਗੇ ਮੌਕੇ ਤੇ ਥੋੜਾ ਪਤਾ ਹੋਰ?
ਸਾਨੂੰ ਇਹ ਆ ਵੀ ਚਾਹ ਪਾਣੀ ਮਿਲ ਗਿਆ, ਅਸੀਂ ਦੇ ਦੇਣੀ ਹੈ ਜੀ। ਹਾਂਜੀ ਹਾਂਜੀ,
ਠੀਕ ਹੈ। ਤੇ ਆ ਜਿਹੜੀ ਝੋਟੀ ਸੂਈ ਉਹਦੀ ਕੱਟੀ ਹੈ।
ਬਾਕੀ ਆਹ ਦੰਦ ਵੇਖੋ, ਅਜੇ ਨਵੀਂ ਵੈੜ ਆ, ਹੈ ਤੀਸਰੇ ਸੂਏ ਸੂਣੀ ਜੇ।
ਚਲੋ ਕੋਈ ਗੱਲ ਨਹੀਂ, ਠੀਕ, ਕੋਈ ਗੱਲ ਨਹੀਂ ਰਹਿਣ।
ਹਾਂਜੀ, ਤੀਸਰੇ ਸੂਏ ਸੂਣੀ ਆ। ਚੱਲ ਕਹਿਣ ਨੂੰ ਝੂਠ ਬੋਲਣ ਨੂੰ ਦੂਜੇ ਵੀ ਕਹਿ ਦਈਦਾ।
ਠੀਕ ਆ।
ਹਾਂਜੀ
ਤੇ ਆਓ ਕੱਟੀ ਜੇ ਮੱਝ ਦੀ ਜਿਹੜੀ ਘਰ ਦੀ ਸੂਈ ਆ।
ਹਾਂਜੀ, ਇਹ ਪਾਰਸ ਦੀ ਨਾਭੇ ਵਾਲੇ ਦੀ ਜੇ।
ਇਹ ਬੰਦ ਹੀ ਨਹੀਂ ਹਨਾ? ਬੰਦ ਹੀ ਨਹੀਂ, ਇਹ ਖੁੱਲੀ ਛੱਡੀ ਆ ਜੀ, ਤਾਜੀ ਸੂਈ ਆ।
ਨਾ, ਇਹ ਖੁੱਲੀ ਰਹਿੰਦੀ ਜੀ।
ਚਲੋ
ਹਾਂਜੀ ਹਾਂਜੀ, ਇਹ ਸ਼ੌਂਕ ਨਾਲ ਜੀ ਉਹ ਝੋਟੀ ਸੂਪੀ ਹੈ ਨਾ ਘਰ ਦੀ।
ਝੋਟੀ ਸੂਪੀ ਤੇ ਫਿਰ ਗਾਂ ਵੇਚ ਦੇਣੀ ਹੁਣ।
ਹਾਂਜੀ, ਇਹਦਾ ਵੀ ਜੀ ਇਹ ਸੂਈ ਜੇ ਆਪਣੇ ਉਹ 20-22 ਦਿਨ ਹੋ ਗਏ ਜੀ। ਆਹ ਇਹਦਾ ਜਵਾਕ ਜੇ।
ਅੱਛਾ, ਠੀਕ ਆ,
ਇਹ ਦੁੱਧ ਕਰਕੇ ਆਪ ਨੂੰ ਲਾਈ ਸੀ, ਚਲੋ ਘਰ ਹੁਣ ਚਲੋ ਝੋਟੀ ਸੂਪੀ ਆ, ਇਹ ਵੀ ਵੇਚ ਦੇਣੀ ਹੁਣ। ਹਾਂਜੀ ਹਾਂਜੀ, ਦੁੱਧ ਵੀਰ ਜੀ ਇਹਦੇ ਕੋਲ ਥੋੜੇ ਦਿਨ ਪਹਿਲੋਂ, ਮੰਨ ਲਓ 5-4 ਦਿਨ ਪਹਿਲੋਂ 19 ਲੀਟਰ ਸੀਗਾ।
ਠੀਕ ਆ। ਕਿੰਨਾ ਹੁਣ ਦੁੱਧ ਇਹਦੇ ਕੋਲ? ਅੱਛਾ
ਹੁਣ ਮੌਕੇ ਤੇ ਜਿਹੜਾ ਹਾਜ਼ਰ ਆ 16.5 ਹੋ ਜੇ, 16 ਹੋ ਜੇ, 16 ਤੋਂ ਥਾਂ ਨਹੀਂ ਜਾਂਦਾ, 17 ਤੋਂ ਲਾਗੇ ਚਾਗੇ ਹੈਗਾ ਜੀ।
ਅੱਛਾ, ਠੀਕ ਹੈ ਜੀ।
16.5 17 ਲੀਟਰ ਹੈਗਾ ਜੀ ਹੁਣ।
ਤੇ ਅਜੇ ਤੇ ਵਾਜੂਗੀ ਫੇਰ ਹਨਾ ਹੁਣ ਅੱਗੇ।
ਹਾਂਜੀ, ਵੱਧ ਜਾਣਾ ਹੁਣ, ਦੇਣਾ ਠੰਡੇ ਹੋ ਗਏ ਤਾਂ ਵੱਧ ਜਾਣੇ ਆ।
ਠੀਕ ਹੈ।
20-22 ਦਿਨ ਦਾ ਜਵਾਕ ਜੀ ਇਹਦਾ।
ਗਰਮੀ ਵੀ ਕਾਫੀ ਵਿੱਚ 2-3 ਦਿਨ ਪਈ ਆ,
ਹਾਂਜੀ, ਬਾਕੀ ਵਿਖਾ ਲਓ ਥਣ, ਭਾਵੇਂ ਮਸ਼ੀਨ ਨਾਲ ਚਵਾਈ ਕਰ ਲਓ, ਭਾਵੇਂ ਹੱਥ ਨਾਲ ਕਰ ਲਓ, ਜਿੱਦਾਂ ਮਰਜ਼ੀ ਆ, ਜਿੱਥੇ ਮਰਜ਼ੀ ਖਿਲਾ ਲਓ।
ਤੇ ਭਾਵੇਂ ਹੱਥ ਨਾਲ ਕੋਈ ਵੀ ਚਵਾਈ ਕਰ ਲੇ। ਹੁਣ 16-17 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ ਮੌਕੇ ਤੇ, ਕੋਈ ਵੀਰ ਆਪਣਾ 2 ਟਾਈਮ ਚੋ ਕੇ ਲੈ ਜੇ।
ਹਾਂਜੀ ਹਾਂਜੀ, ਇਹ ਵੀਰ ਜੀ ਲਿਆਂਦੀ ਜੇ ਸ਼ੈੱਡ ਤੋਂ, ਸ਼ੈੱਡ ਤੋਂ ਲਿਆਂਦੀ, ਇਹ ਖੁੱਲੀ ਰਹਿਣਗੇ ਜੀ।
ਅੱਛਾ,
ਇਹ ਝੱਬੂ ਮੈਂ ਪਾਇਆ ਜੀ ਇਹਨੂੰ।
ਠੀਕ ਆ।
ਹਾਂਜੀ, ਬਾਕੀ ਇਹਨੂੰ ਇਦਾਂ ਖੋਲ ਕੇ ਛੱਡ ਦਈਏ, ਜਿੱਥੇ ਮਰਜ਼ਾਂ ਤੇ ਇਹਨੇ ਪੱਠਿਆਂ ਤੇ ਜਾਣਾ ਤੇ ਜਾਂ ਇਹਨੇ ਛਾਵੇਂ ਚੱਲ ਜਾਣਾ।
ਅੱਛਾ, ਬਾਕੀ ਜੇ ਟਾਈਮ ਦੁਪਹਿਰ ਦਾ ਵਾ,
ਐ ਨਾੜਾਂ ਨੂੜਾਂ ਵਿਖਾ ਲਓ ਇਹਦੀਆਂ, ਪੂਰੇ ਦੁੱਧ ਵਾਲੀ ਹੈਗੇ।
ਟਾਈਮ ਜਿਹੜਾ ਦੁਪਹਿਰ ਦਾ ਵਾ, ਸ਼ਾਮ ਤੱਕ ਜਿਹੜੀ ਆ ਚੰਗੀ ਭਰ ਜੂਗੀ।
ਹਾਂਜੀ ਹਾਂਜੀ, 5 ਵਜੇ ਦੀ ਚਵਾਈ ਹੋਈ ਵੀਰ ਜੀ ਇਹਦੀ।
ਚਲੋ ਲੈ ਜਾਓ ਬੰਦ ਫਿਰ।
ਹਾਂਜੀ, ਏਦਾਂ ਖੁੱਲੀ ਰਹਿਣ ਗਿੱਜੀ ਹੈ।
ਠੀਕ ਹੈ।
ਹਾਂਜੀ।
ਇਹਨੇ ਇਸ ਤਰ੍ਹਾਂ ਹੀ ਆਪਣੀ ਜਗ੍ਹਾ ਤੇ ਚੱਲ ਜਾਣਾ।
ਹਾਂਜੀ, ਆਪਣੀ ਜਗ੍ਹਾ ਤੇ ਚੱਲ ਜਾਣਾ ਨੇ, ਜਾਂ ਪਾਣੀ ਤੇ ਜਾਊ ਜਾਂ ਪੱਠਿਆਂ ਤੇ।
ਠੀਕ ਹੈ।
ਬਾਕੀ ਚੋਣ ਨੂੰ ਜਿੱਥੇ ਮਰਜ਼ੀ ਚੋਲੋ, ਭਾਵੇਂ ਖੁਰਲੀ ਤੇ ਚੋਲੋ, ਭਾਵੇਂ ਕਿੱਲੀ ਤੇ ਬੰਨ ਕੇ ਚੋਲੋ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣੇ ਇਹਦਾ ਆਪਾਂ?
ਮੁੱਲ ਵੇਖ ਲਓ, ਹੁਣ ਦੁੱਧ ਦੇ ਹਿਸਾਬ ਨਾਲ ਕਰ ਲਈਏ।
ਹਾਂਜੀ।
ਉਹ ਹੈ ਥੋੜੀ ਜਿਹੀ ਨਾ ਵੈਸੇ ਗਰਮੀ ਜ਼ਿਆਦਾ ਪੈਣ ਕਰਕੇ ਥੋੜੀ ਜਿਹੀ ਲਿੱਸੀ ਹੋ ਗਈ ਹੈ।
ਹਾਂਜੀ।
ਤੁਹਾਨੂੰ ਪਤਾ ਫਾਰਮ 'ਚ ਫਿਰ ਖੁੱਲੀਆਂ ਰਹਿਣ ਗਿੱਜੀਆਂ ਹੁੰਦੀਆਂ ਜੀ।
ਹਾਂਜੀ।
ਤੇ ਇੱਥੇ ਫਿਰ ਅਸੀਂ ਕੈਦ ਕਰਕੇ ਰੱਖੀ ਇੱਕ ਹਿਸਾਬ ਦੀ।
ਠੀਕ ਹੈ।
ਹਾਂਜੀ, ਦੇ ਦਈਏ 55 ਦੀ?
50 ਪੂਰੇ ਦੇ ਦਈਏ।
ਪੂਰੇ 50 ਦੀ?
ਹਾਂਜੀ।
ਫਿਰ ਤਾਂ ਘਾਟਾ ਪੈ ਜਾਣਾ ਸਾਨੂੰ।
ਨਹੀਂ, ਕੁਛ ਨਹੀਂ ਹੁੰਦਾ, ਚੋ ਵੀ ਲਈ ਤੁਸੀਂ ਦੱਸ ਦੇਣਾ।
ਹਾਂਜੀ, ਨਹੀਂ ਆ ਨਹੀਂ, 20-22 ਦਿਨ ਹੋ ਗਏ ਚੋਈ ਨੂੰ।
ਅੱਛਾ।
ਹਾਂਜੀ, ਬਾਕੀ ਆ ਮਗਰ ਵੱਛਾ ਜੀ ਖੜ।
ਠੀਕ ਹੈ। ਤੇ ਬਾਕੀ ਚਲੋ ਮੌਕੇ ਤੇ ਥੋੜਾ ਬਹੁਤਾ ਉਨੀ ਇੱਕੀ ਕਰ ਦੋਗੇ।
ਹਾਂਜੀ, 50 ਤੋਂ ਚਲੋ ਠੀਕ ਹੈ ਜੀ, ਕਰ ਦਾਂਗੇ।
ਹਾਂਜੀ।
ਹੈ ਜੀ,
ਹੁਣ ਇੱਕ ਆਹ ਗਾਂ ਦਿਖਾਉਣੀ ਆ, ਇਹ ਬੱਚੇ ਤੋਂ ਬਿਨਾਂ ਹੀ ਆ। ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਇਹਦੇ ਕੋਲ ਦੁੱਧ ਵੀਰ ਜੀ ਹੈਗਾ ਜੇ 6 ਲੀਟਰ ਪੱਕਾ, ਜਿਹੜਾ ਚਵਾ ਦੇਣਾ ਦੋ ਟਾਈਮ, ਤਿੰਨ ਟਾਈਮ ਵੀ ਚੋਲੇ ਸਾਡੇ ਕੋਲ, ਚਾਰ ਟਾਈਮ ਜਦੋਂ ਸਾਈ ਹੋ ਗਈ ਕਿਸੇ ਨਾਲ, ਭਾਵੇਂ ਚੋਈ ਜਾਵੇ ਜਿੰਨਾ ਮਰਜ਼ੀ ਚੋਲੇ, ਜਦੋਂ ਕਿਸੇ ਦੀ ਤਸੱਲੀ ਹੋ ਜੂਗੀ ਉਦੋਂ ਲੈ ਜਾਓ।
ਅੱਛਾ, 6 ਲੀਟਰ ਹੈਗਾ। ਅੱਛਾ। ਠੀਕ ਹੈ। ਇਹ ਵੀ ਠੰਡੀ ਆ ਜਿਹੜੀ।
ਇਹ ਵੀ ਜਿੱਥੇ ਮਰਜ਼ੀ ਭਾਵੇਂ ਕਿੱਲੀ ਨਾ ਬੰਨ ਕੇ ਚੋਲੋ, ਇੱਧਰ ਵੇਖੋ, ਰੱਸੀ ਪਾਓ ਭਾਵੇਂ ਨਾ ਪਾਓ।
ਠੀਕ ਹੈ। ਚਲੋ ਲੈ ਜਾਓ ਫਿਰ।
ਹਾਂ, ਰੱਸੀ ਵਾਲੀ ਤਿੰਨਾਂ 'ਚੋਂ ਕੋਈ ਵੀ ਨਹੀਂ ਹੈ। ਆ ਜਿਹੜੇ ਹਿਸਾਬ ਨਾਲ ਚੱਡਾ ਨਾੜਾ ਵਾ ਤੇ ਭਾਵੇਂ ਆਖਣ ਨੂੰ ਭਾਵੇਂ 10 ਲੀਟਰ ਵੀ ਕਹਿ ਦਈਏ ਤੇ ਕਿਸੇ ਨੇ ਮੰਨ ਵੀ ਜਾਣਾ। ਵੇਖੋ
ਚਲੋ ਬੰਦ ਫਿਰ ਇਹਨੂੰ।
ਦੁੱਧੋਂ ਵੱਧ ਜਾਣਾ ਜੇ, ਸਾਡੇ ਕੋਲ ਨਾ ਕੱਲ ਹੀ ਆਈ ਜੇ, ਇਹ ਸੇਵਾ ਤੋਂ ਟੁੱਟੀ ਆਈ ਹੈ, ਦੁੱਧ 7-8 ਕਿਲੋ ਕਰ ਦੇਣਾ ਇਹਨੇ, ਲੀਟਰ 2 ਲੀਟਰ ਹੋਰ ਵਧਾ ਦੂਗੀ।
ਤੇ ਇਹਦਾ ਵੀਰ ਜੀ ਮੁੱਲ ਫਿਰ
ਮੁੱਲ ਕਰ ਲਈਏ 16,000,
ਕਰ ਦੋ ਮਾਨਤਾਨ।
ਕਿੰਨਾ ਕਰਾਉਣਾ ਕਰਾ ਲਓ।
2000 ਛੱਡ ਦਈਏ, 14,000 ਦੀ ਛੱਡ ਦਈਏ, 15 ਚੋਂ 1000 ਛੱਡ ਦਈਏ।
ਚਲੋ ਕੋਈ ਨਹੀਂ, ਤੁਸੀਂ 2 ਮਹੀਨਿਆਂ ਬਾਅਦ ਆਏ, 14 ਦੀ ਦੇ ਦਿਓ।
ਠੀਕ, ਚਲੋ ਠੀਕ ਹੈ।
ਹਾਂਜੀ, 14 ਦੀ ਜੇ। ਹਾਂ,
ਤੇ ਬਾਕੀ ਚਲੋ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ,
ਬਾਕੀ ਐ ਕੋਈ ਰੱਸੀ ਵਾਲੀ ਨਹੀਂ ਹੈਗੀ, ਰੱਸੀ ਤੋਂ ਬਗੈਰ ਸਾਰੀਆਂ ਹੀ ਨਾ ਵੇ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।